ਸੋ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਜੋ ਕਿ ਅ, ਨਦੀ ਦੀਆਂ ਨਹੀਂ ਹੈਗੀਆਂ, ਨਾ ਹੀ ਕਿਸੇ ਸੂਏ ਦੀਆਂ ਨੇ, ਬਲਕਿ ਇਹ ਤਸਵੀਰਾਂ ਨੇਗੀਆਂ ਖਰੜ ਦੀਆਂ ਸੜਕਾਂ ਦੀਆਂ। ਖਰੜ ਜਿਹਨੂੰ ਬਹੁਤ ਹੀ ਵੱਡਾ ਏਰੀਆ ਮੰਨਿਆ ਜਾਂਦਾ, ਬਹੁਤ ਹੀ ਡਿਵੈਲਪਡ ਏਰੀਆ ਮੰਨਿਆ ਜਾਂਦਾ, ਔਰ ਇਸ ਦੇ ਹਾਲਾਤ ਤੁਸੀਂ ਅੱਜ ਦੇਖੋ, ਆ ਵੀਡੀਓ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪਾਣੀ ਸੜਕਾਂ ਤੇ ਭਰਿਆ ਹੋਇਆ ਕਿ ਇੱਕ ਨਦੀ ਦਾ ਰੂਪ ਧਾਰ ਲਿਆ ਹੈਗਾ ਇਸਨੇ। ਖਾਨਪੁਰ ਖਰੜ ਦੀਆਂ ਇਹ ਤਸਵੀਰਾਂ ਨੇ। ਕੁਰਾਲੀ ਹਾਈਵੇ ਜਿੱਥੇ ਸਲਿੱਪ ਰੋਡ ਹੈਗਾ, ਇਹ ਉਹਦਾ ਹਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੀਂਹ ਪਿਆ, ਹਾਲਾਂਕਿ ਪਿਛਲੇ ਸਾਲ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਆਏ ਸੀਗੇ, ਉਹਨਾਂ ਦੇ ਕਹਿਣ ਤੇ ਵੀ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਪਾਣੀ ਜਿਹੜਾ ਹੈ ਨਹੀਂ ਨਿਕਲ ਰਿਹਾ, ਔਰ ਵੱਡੀ ਗੱਲ ਇਹ ਹੈ ਕਿ ਨਾਲ ਬੱਚਿਆਂ ਦਾ ਸਕੂਲ ਪੈਂਦਾ ਹੈ ਔਰ ਸਕੂਲ ਦੇ ਵਿੱਚ ਆਉਣਾ ਜਾਣਾ ਬੱਚਿਆਂ ਨੂੰ ਅ, ਸਮੱਸਿਆ ਆਉਂਦੀ ਹੈ। ਤੁਸੀਂ ਦੇਖੋ ਕਿ ਬੱਸ ਵੀ ਕਿਸ ਤਰ੍ਹਾਂ ਸਕੂਲ ਵਾਲੀ ਜਾ ਰਹੀ ਹੈ, ਟਾਇਰ ਹੀ ਨਹੀਂ ਨਜ਼ਰ ਆ ਰਹੇ ਹੈਗੇ, ਔਰ ਹਾਲਾਤ ਵੇਖੋ ਕਿ ਆਉਣਾ ਜਾਣਾ ਲੋਕਾਂ ਨੂੰ ਕਿੰਨਾ ਮੁਸ਼ਕਿਲ ਹੋ ਗਿਆ ਹੈ। ਇਹ ਸਭ ਦੇਖ ਕੇ ਤਾਂ ਇੰਜ ਮਹਿਸੂਸ ਹੁੰਦਾ ਕਿ ਲੋਕ ਕਿਸ਼ਤੀਆਂ ਹੀ ਲੈ ਆਉਣ, ਗੱਡੀ ਵਹੀਕਲ ਜਿਹੜੇ ਨੇ ਆਪਣੇ ਘਰੇ ਖੜਾ ਦੇਣ, ਕਿਉਂਕਿ ਇਸ ਤੋਂ ਇਲਾਵਾ ਤਾਂ ਹੋਰ ਫਿਰ ਕਿਸੇ ਚੀਜ਼ ਨਾਲ ਸਰਵਾਈਵ ਨਹੀਂ ਹੋ ਸਕਦਾ। ਤਾਂ ਤੁਸੀਂ ਦੇਖੋ ਖਰੜ ਦੀਆਂ ਇਹ ਤਸਵੀਰਾਂ ਨੇ। ਮੁੱਖ ਮੰਤਰੀ Bhagwant Mann ਦੇ ਆਰਡਰ ਨੂੰ ਵੀ ਇਹਨਾਂ ਨੇ ਕੁਝ ਨਹੀਂ ਮੰਨਿਆ ਹੈਗਾ, ਤਾਂ ਕੋਈ ਵੀ ਕਾਰਵਾਈ ਇਸ ਤੇ ਨਹੀਂ ਹੋਈ, ਔਰ ਪਾਣੀ ਇਸੇ ਤਰ੍ਹਾਂ ਜਿਹੜਾ ਮੀਂਹ ਦੇ ਨਾਲ ਸੜਕਾਂ ਤੇ ਖੜਾ। ਹੁਣ ਕੌਣ ਕਹੂਗਾ ਕਿ ਇਹ ਐਡੀ ਵੱਡੀ ਕਲੋਨੀ ਆ ਪਰ ਇੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਹੈਗੇ।
ਲਓ ਵੀ, ਤੁਹਾਨੂੰ ਅੱਜ ਫੇਰ ਇੱਕ ਤਸਵੀਰ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਥੋੜਾ ਮੀਂਹ ਪੈਣ ਤੋਂ ਬਾਅਦ ਜਿਹੜੀ ਸਲਿੱਪ ਰੋਡ ਹੈ ਖਾਨਪੁਰ ਦੀ, ਦੇਖੋ ਨਦੀ ਦੇ ਰੂਪ ਧਾਰ ਲਿਆ ਇਹਨੇ। ਤੇ ਆਹ ਲੋਕ ਵੀ ਖੜੇ ਆ ਇੱਥੇ ਜਿਨ੍ਹਾਂ ਨੇ ਜਾਣਾ ਤੇ ਪਰ ਹੁਣ ਕੋਈ ਹੱਲ ਹੀ ਨਹੀਂ, ਪੈਦਲ ਕਿਵੇਂ ਜਾਣ? ਕੋਈ ਰਸਤਾ ਨਹੀਂ ਹੋਰ ਪਾਸੇ ਜਾਣ ਲਈ। ਸਕੂਲ ਦੀਆਂ ਬੱਸਾਂ ਵੀ ਬੱਚਿਆਂ ਨੂੰ ਲੈਣ ਲਈ ਆਉਂਦੀਆਂ ਤੇ ਦੇਖ ਲਓ ਹਾਲਾਤ। ਆਹ ਸਕੂਲ ਬੱਸ ਚੱਲੀ ਹੈ, ਦੇਖੋ ਤੁਸੀਂ ਅੰਦਰ ਕਲੋਨੀ 'ਚ ਰਹਿਣ ਤੇ ਜੇਕਰ ਆਹ ਸਕੂਲ ਬੱਸ ਦੇ ਟਾਇਰ ਵੀ ਨਹੀਂ ਦਿਖਦੇ, ਦੇਖੋ।